ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਦੇ ਮੁਲਾਜ਼ਮ ਵਿਰੋਧੀ ਬਜਟ ਦੀਆਂ ਫੁਕੀਆਂ ਕਾਪੀਆਂ ਬਜਟ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰਨ, ਪੇਡਿੰਗ ਦੀ ਇਹ ਅਤੇ ਹੋਰ ਮੁਲਾਜ਼ਮ ਹੱਕੀ ਮੰਗਾਂ ਦਾ ਵਾਅਦਾ ਵਫਾ ਨਾ ਹੋਣ ਕਾਰਨ ਮੁਲਾਜ਼ਮਾਂ ਦਾ ਗੁੱਸਾ ਸਤਵੇਂ ਅਸਮਾਨ ਤੇ ਪੁਰਾਣੀ ਪੈਨਸ਼ਨ ਬਹਾਲੀ ਸੰਗਰਾਸ਼ ਕਮੇਟੀ ਇਕਾਈ ਮੁਕੇਰੀਆ ਦੇ ਪ੍ਰਧਾਨ ਰਜਤ ਮਹਾਜਨ ਅਤੇ ਜਨਰਲ ਸਕੱਤਰ ਸतीश ਕੁਮਾਰ ਦੀ ਅਗਵਾਈ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਰੈਸਟ ਹਾਊਸ ਮੁਕੇਰੀਆ ਵਿਖੇ ਇਕੱਠੇ ਹੋਏ ਅਤੇ ਉਹਨਾਂ ਨੇ ਮਾਤਾ ਰਾਣੀ ਚੌਂਕ ਵਿਖੇ ਪਹੁੰਚ ਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਵਿਰੋਧੀ ਬਜਟ ਦੀਆਂ ਕਾਪੀਆਂ ਫੁਕੀਆਂ ਇਸ ਮੌਕੇ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਨੇ ਵੱਧ ਝੜ ਕੇ ਹਿੱਸਾ ਲਿਆ ਇਸ ਮੌਕੇ ਬੋਲਦਿਆਂ ਉਪਰੋਕਤ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਬਜਟ ਵਿੱਚ ਨਾਤਾ ਡੇ ਦਿੱਤਾ ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਅਤੇ ਨਾ ਹੀ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਦੇ ਵੱਲ ਕੋਈ ਧਿਆਨ ਦਿੱਤਾ ਹੈ ਅਤੇ ਇਹ ਬਜਟ ਅਜ ਤੱਕ ਦੇ ਪੇਸ਼ ਕੀਤੇ ਗਏ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਨਿਕੰਮਾ ਬਜਟ ਸਾਬਿਤ ਹੋਇਆ ਹੈ ਜਿਸ ਨਾਲ ਪੰਜਾਬ ਦੇ ਮੁਲਾਜ਼ਮਾਂ ਵਿੱਚ ਕੋਰ ਨਿਰਾਸ਼ਾ ਦਾ ਆਲਮ ਹੈ ਉਹਨਾਂ ਨੇ ਕਿਹਾ ਕਿ ਇਹ ਬਜਟ ਪੂਰੀ ਤਰ੍ਹਾਂ ਨਾਲ ਮੁਲਾਜ਼ਮ ਵਿਰੋਧੀ ਬਜਟ ਹੈ ਅਤੇ ਅਸੀਂ ਇਸ ਬਜਟ ਦੀ ਕੋਰ ਨਿਖੇਦੀ ਕਰਦੇ ਹਾਂ ਉਨ੍ਹਾਂ ਇਹ ਵੀ ਕਿਹਾ ਕਿ ਆਪਣੇ ਆਪ ਨੂੰ ਆਮ ਆਦਮੀ ਕਹਾਉਣ ਵਾਲੇ ਮੁੱਖ ਮੰਤਰੀ ਅਤੇ ਉਨ੍ਹਾਂ ਦੇ ਮੰਤਰੀ ਆਮ ਆਦਮੀਆਂ ਅਤੇ ਮੁਲਾਜ਼ਮਾਂ ਨਾਲ ਮਿਲਣ ਤੋਂ ਵੀ ਪਛਦੇ ਨਜ਼ਰ ਆ ਰਹੇ ਹਨ ਆਏ ਉਨ੍ਹਾਂ ਕਿਹਾ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਪਛ ਰਹੀ ਹੈ ਜਿੰਦਾਬਾ ਹੋਇਆ ਕੀ ਹੋਇਆ ਜਿੰਦਾਬਾ ਹੋਇਆ ਨਾਰੀ ਅੱਪਾ ਹਾਏ ਹਾਏ ਨਾਰੀ ਅੱਪਾ ਹਾਏ ਹਾਏ ਨਾਰੀ ਅੱਪਾ ਹਾਏ ਹਾਏ ਜੰਮਾਦਾਰ ਜੰਮਾਦਾਰ ਅੱਜ ਅਸੀਂ ਜੋ ਕੱਲ ਵਿਧਾਨ ਸਭਾ ਚ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਹੈ ਜੋ ਕਿ ਮੁਲਾਜ਼ਮ ਵਿਰੋਧੀ ਹੈ ਕੋਈ ਵੀ ਮੁਲਾਜ਼ਮਾਂ ਦੇ ਹੱਕ ਦੀ ਗੱਲ ਨਹੀਂ ਕੀਤੀ ਉਹਨਾਂ ਨੇ ਔਰ ਸਿਰਫ ਦ ਸਿਰਫ ਜਿਹੜੇ ਐ ਜੁਮਲੇ ਛੱਡੇ ਜਾ ਰਹੇ ਐ ਪਹਿਲਾਂ ਜਦੋਂ ਅਸੀਂ ਸੰਘਰਸ਼ ਕਰਦੇ ਹੁੰਦੇ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਤਾਂ ਸਾਡੇ ਧਰਨਿਆਂ ਜਾ ਕੇ ਕਹਿੰਦੇ ਹੁੰਦੇ ਸੀ ਕਿ ਅਸੀਂ ਮਿੰਟਾਂ ਦੇ ਵਿੱਚ ਹੀ ਤੁਹਾਡੇ ਸਾਰੇ ਕੰਮ ਕਰਦੇ ਨੇ ਪੁਰਾਣੀ ਪੈਨਸ਼ਨ ਬਹਾਲ ਕਰਦੇ ਨੇ ਕੰਪਿਊਟਰ ਦੇ ਅਪਕ ਸਿੱਖਿਆ ਵਿਭਾਗ ਚ ਲੈ ਆਨੇ ਆ ਤਾਂ ਡੀਏ ਦੀਆਂ ਕਿਸ਼ਤਾਂ ਦੇ ਦੇਾਂਗੇ ਬਕਾਏ ਦੇ ਦੇਾਂਗੇ ਪੇ ਕਮਿਸ਼ਨ ਤੇ ਅਸੀਂ ਆਮ ਆਦਮੀ ਐ ਪਰ ਮੈਂ ਸਮਝਦਾ ਕਿ ਇਹ ਹੁਣ ਆਮ ਆਦਮੀ ਨਹੀਂ ਰੇ ਇਹ ਹੁਣ ਮਹਾਰਾਜੇ ਬਣ ਗਏ ਐ ਇਹਨਾਂ ਨੂੰ ਸਿਰਫ ਆਪਣਾ ਜਿਹੜਾ ਹੈਲੀਕਾਪਟਰਾਂ ਦੇ ਵਿੱਚ ਘੁੰਮਦਾ ਹੀ ਜਿਹੜਾ ਐ ਇਹ نیچے ਨਹੀਂ ਉਤਰ ਰਹੇ ਇਹਨਾਂ ਨੂੰ ਉਹਦੇ ਵਿੱਚ ਕੋਈ ਮੰਦਾ ਚਾਹਿਆ ਆ ਆਮ ਲੋਕਾਂ ਦੀ ਇਹ ਗੱਲ ਨਹੀਂ ਸੁਣ ਰਹੇ ਔਰ ਜੋ ਵੀ ਬਜਟ ਦਿੱਤਾ ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਨਕੰਮਾ ਬਜਟ ਜਿਹੜਾ ਹੈ ਮੁਲਾਜ਼ਮਾਂ ਲਈ ਇਹ ਸਾਬਤ ਹੋਇਆ ਹੈ ਕਿਉਂਕਿ ਇਹ ਕਿਸੇ ਦੀ ਗੱਲ ਹੀ ਨਹੀਂ ਸੁਣ ਰਹੇ ਕਹਿੰਦੇ ਸੀ ਅਸੀਂ ਆਮ ਆਦਮੀ ਆ ਇੱਕ ਮੌਕਾ ਦਿਓ ਕਹਿੰਦੇ ਕੇਜਰੀ ਆਲ ਨੂੰ ਤਾਂ ਭਗਵੰਤ ਮਾਨ ਨੂੰ ਕਹਿੰਦੇ ਹੁੰਦੇ ਸੀ ਇਹ ਪਰ ਹੁਣ ਜਿਹੜਾ ਮੌਕਾ ਦੇ ਕੇ ਮੁਲਾਜ਼ਮਾਂ ਨੇ ਕੀ ਗੁਨਾਹ ਕੀਤਾ ਹੈ ਕਿ ਜਿਹੜਾ ਮੁਲਾਜ਼ਮਾਂ ਦੀਆਂ ਮੰਗਾਂ ਤਾਂ ਕੀ ਮੰਨਨੀ ਹੈ ਗੱਲ ਹੀ ਨਹੀਂ ਸੁਣ ਰਹੇ ਸਾਡੇ ਜਿਹੜੇ ਐ ਲੀਡਰ ਸਹਿਬਾਨ ਚੰਡੀਗੜ੍ਹੋਂ ਮੁੜਕ ਮੁੜ ਕੇ ਆ ਰਹੇ ਆ ਕਈ ਵਾਰ ਮੁੜ ਕੇ ਆਏ ਆ ਇੱਕ ਵਾਰ ਨਹੀਂ ਆਏ ਇਸ ਕਰਕੇ ਜੋ ਇਹਨਾਂ ਦੇ ਬਜਟ ਅੱਜ ਪੇਸ਼ ਕੀਤਾ ਹੈ ਜਿਹੜਾ ਕੱਲ ਦਾ ਉਹ ਵੀ ਅਸੀਂ ਨਖੇਦੀ ਕਰਦੇ ਆ ਤਾਂ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇਕਰ ਮਲਾਜਮਾਂ ਨਾਲ ਇਹੀ ਤੁਸੀਂ ਵਿਵਹਾਰ ਰੱਖਿਆ ਤਾਂ ਆਮ ਆਲਾ ਸਮਾਂ ਜਿਹੜਾ ਤੁਹਾਡੇ ਲਈ ਬਹੁਤ ਮੁਸ਼ਕਲ ਹੋਏਗਾ ਇਹ ਨਾ ਸਮਝਣ ਕਿ ਮਲਾਜਮ ਜਿਹੜੇ ਚੁੱਪ ਕਰਕੇ ਬੈਠਣਗੇ ਜਿੱਦਾਂ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਜੰਦਰੇ ਲਾਣ ਦੀਆਂ ਗੱਲਾਂ ਕਰ ਰਹੇ ਆ ਦਰਵਾਜ਼ਿਆਂ ਨੂੰ ਵਿਧਾਨ ਸਭਾ ਦੇ ਉਦਾਂ ਹੀ ਜਿਹੜਾ ਇਹ ਮਲਾਜਮਾਂ ਦੇ ਹੱਕਾਂ ਤੇ ਵੀ ਇਹਨਾਂ ਨੇ ਜੰਦਰਾ ਲਾਇਆ ਹੈ ਅਸੀਂ ਇਹਨਾਂ ਨੂੰ ਜਿਹੜੇ ਆ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਔਰ ਇਹ ਨਾ ਸਮਝਣ ਕਿ ਇਹ 도ੜ ਜਾਣਗੇ ਆਪਣੀ ਮੰਗ ਨੂੰ ਲੈ ਕੇ ਅਸੀਂ ਜਿਹੜੀ ਇਹ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਹੈ ਜਾਂ ਹੋਰ ਮੰਗਾਂ ਹੈ ਡੀਏ ਦੀ ਪੇ ਕਮਿਸ਼ਨ ਤੇ ਬਕਾਏ ਦੀ ਜਾਂ ਤਰੂਟੀਆਂ ਦੀ ਅਸੀਂ ਉਹ ਸਾਰਾ ਜੜਾ ਹੈ ਹਾਸਲ ਕਰਕੇ ਰਵਾਂਗੇ ਔਰ ਇੱਕ ਗੱਲ ਹੋਰ ਹੈ ਹਰਾਨੀ ਦੀ ਇਹਨਾਂ ਨੇ ਮੰਗਾ ਤਾਂ ਕੀ ਮੰਨਨੀ ਅਸੀਂ ਮੁਲਾਜ਼ਮਾਂ ਦੀ ਉਲਟਾ ਮਿਡਲ ਸਕੂਲ ਬੰਦ ਕਰਨ ਨੂੰ ਫਿਰ ਫਿਰ ਰਿਹਾ ਉਹਨਾਂ ਨੇ ਕੱਲ ਬਿਆਨ ਦਿੱਤਾ ਕਿ ਮਿਡਲ ਸਕੂਲ ਅਸੀਂ ਬੰਦ ਕਰਦੇ ਨੇ ਇਹਨਾਂ ਨੂੰ ਕੋਈ ਪੁੱਛੇ ਕਿ ਤੁਸੀਂ ਜਿਹੜਾ ਕਿਹਾ ਸੀ ਸਿੱਖਿਆ ਸੀ ਜਿਹੜੀ ਹੈ ਬਹੁਤ ਵਧੀਆ ਦੇਵਾਂਗੇ ਦਿੱਲੀ ਮਾਡਲ ਲਾਗੂ ਕਰਾਂਗੇ ਪਰ ਇਹ ਸਿੱਖਿਆ ਦਾ ਉਜਾਲਾ ਕਰਨ ਜਾ ਰਹੇ ਐ ਮਿਡਲ ਸਕੂਲ ਬੰਦ ਕਰਕੇ ਇਸ ਕਰਕੇ ਇਹ ਸਰਕਾਰ ਜਿਹੜੀ ਹੈ ਸਭ ਤੋਂ ਨਕਮੀ ਸਰਕਾਰ ਹੈ ਕੱਲ ਦਾ ਜੀ ਸਰਕਾਰ ਵੱਲੋਂ ਜੋ ਵੀ ਨੀਤੀਆਂ ਸਿੱਖਿਆ ਨੂੰ ਲੈ ਕੇ ਆ ਰਹੀਆਂ ਨੇ ਉਹ ਬਹੁਤ ਹੀ ਸਿੱਖਿਆ ਦੇ ਵਿਰੋਧ ਵਿੱਚ ਹਨ ਮਿਡਲ ਸਕੂਲ ਨੂੰ ਬੰਦ ਕਰਨ ਦੀ ਜਿਹੜੀ ਕੱਲ ਗੱਲ ਕੀਤੀ ਗਈ ਹੈ ਉਹ ਬਹੁਤ ਹੀ ਮੰਦਪਾਗੀ ਹੈ ਸਿੱਖਿਆ ਨੂੰ ਇਹ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਸੀਗੇ ਦਿੱਲੀ ਦਾ ਮਾਡਲ ਲਾਗੂ ਕਰਨਾ ਚਾਹੁੰਦੇ ਸੀਗੇ ਲੇਕਿਨ ਅੱਜ ਮਿਡਲ ਸਕੂਲਰ ਨੂੰ ਬੰਦ ਕਰਨ ਦੀ ਗੱਲ ਕਹਿ ਕੇ ਇਹਨਾਂ ਨੇ ਸਾਬਿਤ ਕਰ ਦਿੱਤਾ ਕਿ ਇਹ ਸਿੱਖਿਆ ਦੇ ਪੱਖ ਵਿੱਚ ਨਹੀਂ ਹੈ ਜਿੱਥੋਂ ਤੱਕ ਕਰਮਚਾਰੀਆਂ ਦੀ ਗੱਲ ਹੈ ਅਧਿਆਪਕਾਂ ਦੀ ਗੱਲ ਹੈ ਜਾਂ ਹੋਰ ਵੀ ਵੱਖ-ਵੱਖ ਵਿਭਾਗ ਦੇ ਜਿੰਨੇ ਵੀ ਕਰਮਚਾਰੀ ਹਨ ਸਰਕਾਰ ਦੀ ਸੇਵਾ ਕਰਦੇ ਐ 58 ਸਾਲ ਤੱਕ ਜਿਹੜੀ ਇਸ ਤੱਕ ਜਿਹੜਾ ਹੈ ਸਰਕਾਰ ਦੀ ਅਸੀਂ ਸੇਵਾ ਕਰਦੇ ਐ ਲੇਕਿਨ ਬਦਲੇ ਵਿੱਚ ਕੀ ਕੀਤਾ ਗਿਆ ਸਾਡੇ ਕੋਲੋਂ ਜਿਹੜਾ ਸਾਡਾ ਬੰਦਾ ਹੱਕ ਸੀਗਾ OPS ਜਿਹੜਾ ਹੈ ਉਹ ਖੋਹ ਲਿਆ ਗਿਆ NPS ਲਾਗੂ ਕੀਤਾ ਗਿਆ NPS ਦੀ ਅੱਜ ਕੀ ਹਾਲਾਤ ਹੈ ਇੱਕ ਕਰਮਚਾਰੀ ਜਿਹੜਾ ਰਿਟਾਇਰ ਹੋ ਰਿਹਾ ਨਿਗੂਣੀ ਜਿਹੀ ਨਿਗੂਣੀ ਜਿਹੀ ਕਰਾਸ਼ੀ ਜਿਹੜੀ ਹੈ ਜਿਸ ਦਾ ਅਸ ਮੈਂ 5000 ਤੋਂ ਬਾਅਦ ਤੱਕ ਮੈਂ ਕਿਸੇ ਦਾ ਸੁਣਿਆ ਹੀ ਨਹੀਂ ਹੈ ਲੈ ਕੇ ਰਿਟਾਇਰ ਹੋ ਰਿਹਾ ਤੁਸੀਂ ਦੱਸੋ ਸਰਕਾਰ ਦੀ ਸੇਵਾ ਕਰਨ ਦੇ ਬਦਲੇ ਵਿੱਚ ਅਗਰ ਸਾਨੂੰ ਰਿਟਾਇਰ ਹੋਣ ਤੇ 5000 ਮਿਲ ਰਿਹਾ ਕੀ ਅਸੀਂ ਇਦਨਾ ਗੁਜ਼ਾਰਾ ਕਰ ਸਕਦੇ ਹਾਂ ਬਿਲਕੁਲ ਨਹੀਂ ਕਰ ਸਕਦੇ। ਬੋਸ ਸੀਮ ਸਿੰਘ ਸਾਹਿਬ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਆ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਮਿਡਲ ਸਕੂਲ ਜਿਹੜੇ ਬੰਦ ਕੀਤੇ ਜਾ ਰਹੇ ਆ। ਉਹਦੇ ਆਪੇ ਜਿਹੜੇ ਪੇਰਜ਼ਦਾਰ ਹੁੰਦੇ। ਹਾਂਜੀ ਬਿਲਕੁਲ ਬਿਲਕੁਲ ਜੀ ਇਹ ਮਿਡਲ ਸਕੂਲਾਂ ਵਿੱਚ ਕਿੰਨੇ ਸਾਰੇ ਅਧਿਆਪਕ ਜਿਹੜੇ ਕੰਮ ਕਰ ਰਹੇ ਕਿੱਥੇ ਜਾਣਗੇ? ਉਹ ਬੱਚੇ ਜਿਹੜੇ ਆ ਕਿੱਥੇ ਜਾਣਗੇ ਉਹ ਬੱਚੇ ਉਹਨਾਂ ਤੋਂ ਸਿੱਖਿਆ ਦਾ ਜਿਹੜਾ ਇੱਕ ਕਦਮ ਤੇ ਉਹਨਾਂ ਦੇ ਪਿੰਡਾਂ ਵਿੱਚ ਪਿੰਡਾਂ ਵਿੱਚ ਸਕੂਲ ਆ ਉਹ ਬੱਚੇ ਕਿੱਥੇ ਜਾਣਗੇ ਐਡੀ ਦੂਰ ਕਿੱਥੇ ਜਾਣਗੇ ਪੜ੍ਹਾਈ ਕਰਨ ਵਾਸਤੇ? ਇਹ ਬਜਟ ਦੇ ਵਿੱਚ ਹੈਲਥ ਅਤੇ ਸਿੱਖਿਆ ਲਈ ਵੱਡੇ ਰਕਪਟ ਕੀ ਗਈ ਆ। ਹਾਂਜੀ ਤੁਸੀਂ ਫਿਰ ਨਰਾਜ਼ ਦੇਖੋ ਜੀ ਸਾਡਾ ਜਿਹੜਾ ਬੰਦਾ ਹਾਕਿਆ ਸੀ ਸਰਕਾਰ ਦੀ ਸੇਵਾ ਕਰ ਰਿਹਾ ਹੈ ਬਦਲੇ ਵਿੱਚ ਸਾਨੂੰ ਵੀ ਚਾਹੀਦਾ ਹੈ ਨਾ ਬੁਢਾਪੇ ਦੇ ਵਿੱਚ ਸਾਡੀ ਸਾਡੇ ਲਈ ਕੀ ਹੈ اوਪੀਐਸ ਜਿਹੜੀ ਹੈ ਉਹ ਸਾਡੀ ਜ਼ਰੂਰਤ ਹੈ ਸਾਡੇ ਲਈ ਇੱਕ ਸਨਮਾਨਪੂਰਵਕ ਜਿਹੜਾ ਅਸੀਂ ਆਪਣੀ ਬੁਢਾਪੇ ਦੀ ਜ਼ਿੰਦਗੀ ਜੀਣਾ ਚਾਹੁੰਦੇ ਹਾਂ ਅਸੀਂ ਬੱਚਿਆਂ ਤੇ ਆਸ਼ਰਿਤ ਨਹੀਂ ਰਹਿ ਕੇ ਜਿene ਚਾਹੁੰਦੇ ਅਸੀਂ ਇੰਡੀਪੈਂਡੈਂਟਸ ਜਿਹੜੇ ਆਪਣੀ ਲਾਈਫ ਜਿਹੜੀ ਸਨਮਾਨਪੂਰਵਕ ਜੀਣਾ ਚਾਹੁੰਦੇ ਆ ਉਹਦੇ ਲਈ ਸਾਡੀ ਇੱਕ ਸਭ ਤੋਂ ਜਿਹੜੀ ਵੱਡੀ ਮੰਗ ਜਿਹੜੀ ਹੈ ਓਪੀਐਸ ਜਿਹੜੀ ਹੈ ਸਰਕਾਰ ਤੋਂ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਦੇ ਰਹੇ ਹਾਂ ਹੀ ਸਰਕਾਰ ਅਗੇ ਪੇਸ਼ ਕਰ ਰਹੇ ਹਾਂ ਮੰਗ ਪੱਤਰ ਦਿੱਤੇ ਜਾ ਰਹੇ ਹਨ ਤੇ ਲਾਗੂ ਹੋਣੀ ਚਾਹੀਦੀ ਹੈ ਸਾਨੂੰ ਬੰਦਾ ਸਾਡਾ ਅਧਿਕਾਰ ਮਿਲਣਾ ਚਾਹੀਦਾ ਹੈ ਕੋਈ ਖੈਰਾਤ ਨਹੀਂ ਹੈ ਇਹ ਸਾਡਾ ਹੱਕ ਹੈ ਓਪੀਐਸ ਤੇ ਸਾਨੂੰ ਮਿਲਣੀ ਚਾਹੀਦੀ ਹੈ ਇਹ ਜਿਹੜਾ ਬਜਟ ਪੇਸ਼ ਕੀਤਾ ਗਿਆ ਜਿਹਦੇ ਵਿੱਚ ਸਿੱਖਿਆ ਦੇ ਖੇਤਰ ਵਿੱਚ ਕੁਝ ਵੀ ਨਹੀਂ ਕਿਹਾ ਗਿਆ ਉਲਟਾ ਜਿਹੜਾ ਮਿਡਲ ਸਕੂਲਾਂ ਨੂੰ ਬੰਦ ਕਰਨ ਦੀ ਗੱਲ ਕੀਤੀ ਗਈ ਹੈ ਇਸੇ ਲਈ ਨਾਰਾਜ਼ ਹੋ ਕੇ ਜਿਹੜਾ ਅੱਜ ਅਸੀਂ ਬਜਟ ਦੀਆਂ ਜੜੀਆਂ ਕਾਪੀਆਂ ਜੜੀਆਂ ਜਲਾ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਠੀਕ ਹੈ